ਜੋਧਾਂ ਸ਼ਹਿਰ ਆ, ਕਸਬਾ ਛੋਟਾ ਜਿਹਾ ਇੱਕ ਜੀ, ਲਲਤੋਂ ਜੋਧਾਂ, ਉਹਦੇ ਕੋਲ ਹੀ ਆ ਬੈਕ ਸਾਈਡ ਦੇ ਉੱਤੇ ਖਡੂਰ ਰੋਡ, ਜੋਧਾਂ ਤੋਂ ਖਡੂਰ ਰੋਡ। Pool party ਕਰਨ ਵਾਸਤੇ ਪੂਰਾ ਵਧੀਆ ਬਣਿਆ ਹੋਇਆ ਵਾ। ਉੱਦਾਂ ਮਹਿੰਦੀ ਦੀ ਰਸਮ ਕਰਨੀ ਹੋਵੇ, ਮੰਨ ਲਓ ਵੀ ਘਰੇ ਜਗ੍ਹਾ ਘੱਟ ਹੈ, ਜਾਗੋ ਦਾ ਪ੍ਰੋਗਰਾਮ ਕਰਨਾ ਹੋਵੇ ਜਾਂ ਉੱਦਾਂ ਕੋਈ ਛੋਟਾ ਜਿਹਾ ਫੰਕਸ਼ਨ ਕਰਨਾ ਹੋਵੇ 70, 80, 100 ਬੰਦੇ ਵਾਲਾ, ਤਾਂ ਆਪਾਂ ਇੱਥੇ ਕਰ ਸਕਦੇ ਆ। ਤੁਹਾਨੂੰ ਪੈਲਸ ਦਾ ਤੁਹਾਨੂੰ ਨਾਂ ਦਿਖਾ ਦਈਏ। ਆਹ ਦੇਖੋ ਪੈਲਸ ਦਾ ਨਾਮ ਅਬਰਾਮ, ਠੀਕ ਆ ਜੀ। ਜੋਧਾ ਖਡੂਰ ਰੋਡ ਦੇ ਉੱਤੇ ਬਣਿਆ ਹੋਇਆ। ਜੋਧਾ ਜਿਹੜਾ ਕਸਬਾ ਵਾ ਪੂਰਾ ਵਧੀਆ, ਪੂਰਾ ਹੀ ਮਸ਼ਹੂਰ ਆ। ਜੋਧਾ ਸ਼ਹਿਰ ਹੀ ਆ ਇੱਕ ਤਰ੍ਹਾਂ ਦਾ ਲੁਧਿਆਣੇ ਦਾ ਵਿੱਚ, ਲਲਤੋਂ ਜੋਧਾਂ ਵਾਲਾ ਹਨਾ, ਪਤਾ ਹੀ ਆ ਤੁਹਾਨੂੰ, ਜੋਧਾ ਮਸੂਰਾਂ, ਉਹਦੇ ਨਾਲ ਹੀ ਇੱਕ ਖਡੂਰ ਨੂੰ ਸੜਕ ਆਉਂਦੀ ਆ ਜੋਧਾ ਤੋਂ। ਤੇ ਸ਼ਾਮ ਦਾ ਸਪੈਸ਼ਲ ਯਾਨੀ ਕਿ ਵੀ restaurant ਪੂਰਾ ਵਧੀਆ ਬਣਿਆ ਹੋਇਆ ਖਾਣ ਪੀਣ ਨੂੰ ਸ਼ਾਮ ਦੇ ਟਾਈਮ ਨੂੰ, ਜਿਹੜੇ ਖਾਣ ਪੀਣ ਦੇ ਸ਼ੌਕੀਨ ਆ ਜਿਹੜੇ। ਏਸੀ ਵੀ ਲੱਗਿਆ ਹੋਇਆ ਤੇ ਮਿਊਜ਼ਿਕ ਦਾ ਖਾਸ ਪ੍ਰਬੰਧ ਆ। ਇਹ ਹਰ ਇੱਕ ਪਰਿਵਾਰ ਦੇ ਨਾਲ, ਫੈਮਿਲੀ ਦੇ ਨਾਲ ਬੱਚੇ ਤਾਂ ਹੁੰਦੇ ਹੀ ਆ ਨਾ, ਤੇ ਬੱਚੇ ਇੱਥੇ pool ਦੇ ਵਿੱਚ ਨਹਾ ਵੀ ਸਕਦੇ ਆ ਤੇ ਉੱਦਾਂ ਵੀ ਇੰਜੋਏ ਕਰ ਸਕਦੇ ਜੇ ਕਰਨਾ ਤਾਂ। Restaurant ਵੀ ਹੈਗਾ ਵਾ, ਸ਼ਾਮ ਦੇ ਟਾਈਮ ਬੈਠ ਕੇ ਜਾਣੀ ਕਿ ਵੀ ਜੇ ਕਿਸੇ ਨੇ ਖਾਣ ਪੀਣ ਵੀ ਕਰਨਾ ਤਾਂ ਖਾਣ ਪੀਣ ਇੱਥੇ ਕਰ ਸਕਦੇ ਆ। ਤੇ ਬਾਕੀ ਇੱਥੇ ਉੱਦਾਂ ਕਿੱਟੀ ਪਾਰਟੀਸ ਵਗੈਰਾ ਲਈ ਉਹ ਤਾਂ ਸਾਰਾ ਕੁਛ ਇੱਥੇ ਸਾਰਾ ਪ੍ਰਬੰਧ ਹੈਗਾ ਹਨਾ। ਹਾਲ ਆ, banquet hall ਬਣੇ ਹੋਇਆ ਹਨਾ। ਤੇ ਆਹ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਤੇ ਬਾਕੀ ਸਾਰਾ ਕੁਝ ਉਰੇ ਬਣਿਆ ਹੋਇਆ। Pool party ਦੇ ਵਿੱਚ ਦੇਖੋ ਬੱਚੇ ਖੇਡ ਰਹੇ ਆ, ਨਹਾ ਰਹੇ ਆ। ਦੇਖਿਓ ਮੈਂ ਤੁਹਾਨੂੰ ਦਿਖਾਇਆ ਵਿੱਚ ਨਹਾ ਦੇ ਵੀ ਦਿਖਾ ਰਹੇ ਵਿੱਚ ਬੱਚੇ। ਤੇ ਆ ਫੈਮਿਲੀ ਆਪ ਵੀ ਜਿਹੜਾ ਮੁੰਡਾ ਜਿਵੇਂ ਮੰਨ ਲਓ ਜਾਣੀ ਕਿ ਵੀ ਫੈਮਿਲੀ ਆ, ਉਹ ਵੀ ਇੱਥੇ ਨਾਲ ਨਹਾ ਸਕਦੀ ਜੇ ਨਹਾਉਣਾ ਤਾਂ। ਬੱਚੇ ਵੀ ਇੱਥੇ ਨਾਲ ਦੇਖੋ ਨਹਾ ਰਹੇ ਆ, ਇੰਜੋਏ ਕਰ ਰਹੇ ਆ ਆਪਦਾ। ਤਾਂ ਬਾਹਰ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਬੈਠਣ ਉੱਠਣ ਨੂੰ, ਬਹੁਤ ਸੋਹਣਾ ਬਣਿਆ ਹੋਇਆ। ਬਾਹਰਲੀ ਸਾਈਡ ਕੁਰਸੀਆਂ ਟੇਬਲ ਬਹੁਤ ਸੋਹਣੇ ਲੱਗੇ ਹੋਏ ਆ। ਤੇ ਖਾਣਾ ਜਿਹੜਾ ਬਣਾਉਂਦੇ ਆ ਇਹ ਬਹੁਤ ਹੀ ਸਵਾਦਿਸ਼ਟ ਬਣਾਉਂਦੇ ਆ, ਬਹੁਤ ਵਧੀਆ ਵਾ ਇਹਨਾਂ ਦਾ। ਇਹ ਜੋਧਾਂ ਵਾਲੇ ਰੋਡ ਦੇ ਉੱਤੇ ਬਣਿਆ ਹੋਇਆ, ਜੋਧਾਂ ਤੋਂ ਖਡੂਰ ਰੋਡ ਦੇ ਉੱਤੇ। ਚਲੋ ਜੋਧਾਂ ਤੋਂ ਆਪਾਂ ਖਡੂਰ ਵਾਲੇ ਪਾਸੇ ਨੂੰ ਹੁੰਦੇ ਆ, ਖਡੂਰ ਰਕਬੇ ਵਾਲੇ ਪਾਸੇ ਨੂੰ। ਜੰਗਪੁਰ ਮੋਹੀ ਖਡੂਰ, ਖਡੂਰ ਤੋਂ ਜੋਧਾਂ ਵਾਲੇ ਪਾਸੇ। ਜਿੱਦਾਂ ਆਪਾਂ ਮਿਊਜ਼ਿਕ ਦੀ ਪਹਿਲਾਂ ਗੱਲ ਕੀਤੀ ਸੀ, ਦੇਖੋ ਅੰਦਰ ਮਿਊਜ਼ਿਕ ਜਿਹੜਾ ਡੀਜੇ ਜਾਣੀ ਕਿ ਪੂਰਾ ਵਧੀਆ ਪ੍ਰਬੰਧ ਇੱਥੇ ਹੈਗਾ। ਆਪਾਂ ਇਹਨਾਂ ਨੂੰ ਕਹਿ ਕੇ ਡੀਜੇ ਵਗੈਰਾ ਆਪਾਂ ਇਹਨਾਂ ਨੂੰ ਆਪਾਂ ਕਹਿ ਕੇ ਲਵਾ ਸਕਦੇ ਆ ਤੇ ਫੈਮਿਲੀ ਆਪਦਾ ਇੱਥੇ ਇੰਜੋਏ ਕਰ ਸਕਦੀਆਂ ਨੇ। ਬਹੁਤ ਹੀ ਸੋਹਣਾ ਤੇ ਬਹੁਤ ਹੀ ਵਧੀਆ।